ਪਰਮੇਸ਼ਵਰ ਆਦਿ ਵਿੱਚ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਪਰਮੇਸ਼ਵਰ ਹੈ। ਹਾਲੇਲੂਇਆ। ਸੋ ਜੇ ਤੁਸੀਂ ਇਮਾਨ ਨਾਲ ਆਏ ਆ, ਅੱਜ ਤੁਸੀਂ ਖਾਲੀ ਹੱਥੀਂ ਵਾਪਸ ਨਹੀਂ ਜਾਣਾ। ਸੱਚੀ ਮੈਂ ਫਿਰ ਤੋਂ ਕਹਿੰਨੀ, ਜੇ ਤੁਸੀਂ ਇਮਾਨ ਨਾਲ ਆਏ ਆ, ਨਿਹਚਾ ਰੱਖ ਕੇ ਵਿਸ਼ਵਾਸ ਨਾਲ ਆਏ ਆ, ਅੱਜ ਤੁਸੀਂ ਖਾਲੀ ਹੱਥ ਵਾਪਸ ਨਹੀਂ ਜਾਣਾ। ਅੱਜ ਤੁਹਾਡੇ ਹੱਥ ਬਰਕਤ ਨਾਲ ਭਰਨਗੇ, ਸ਼ਿਫਾ ਦੇ ਨਾਲ ਭਰਨਗੇ, ਛੁਟਕਾਰੇ ਨਾਲ ਭਰਨਗੇ, ਗਵਾਹੀਆਂ ਨਾਲ ਭਰ ਜਾਣਗੇ। ਤੁਸੀਂ ਨਿਹਾਲ ਕੀਤੇ ਜਾਓਗੇ, ਕਿਉਂਕਿ ਤੁਸੀਂ ਕਿਸੇ ਸਧਾਰਨ ਥਾਂ ਤੇ ਥੋੜੀ ਆਏ ਆ, ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਆ। ਔਰ ਪਰਮੇਸ਼ਵਰ ਜੋ ਸਾਰਾ ਕੁਝ ਕਰਨ ਦੀ ਤਾਕਤ ਰੱਖਦਾ, ਉਸ ਪਰਮੇਸ਼ਵਰ ਦੀ ਹਜ਼ੂਰੀ ਚ ਆਏ ਆ। ਜੇ ਅਸੀਂ ਕਿਸੇ ਮਨੁੱਖ ਦੇ ਕੋਲ ਜਾਈਏ, ਫੇਰ ਸ਼ੱਕ ਕਰ ਸਕਦੇ ਹਾਂ ਵੀ ਪਤਾ ਨਹੀਂ ਇਹ ਸਾਨੂੰ ਸੁਣੂਗਾ ਕਿ ਨਹੀਂ, ਸਾਡੀ ਗੱਲ ਮੰਨੂਗਾ ਕਿ ਨਹੀਂ। ਪਰ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆ ਗਏ, ਉਹ ਦਇਆ ਦਾ ਸਾਗਰ ਆ, ਉਹ ਕਿਰਪਾ ਦਾ ਧਨੀ ਆ, ਉਹ ਦਿਆਲੂ ਆ, ਕਿਰਪਾਲੂ ਆ, ਉਹ ਪੱਥਰ ਦਿਲ ਨਹੀਂ ਆ। ਉਹ ਸਾਡੇ ਗੁਨਾਹਾਂ ਨੂੰ ਆਪਣੀ ਪਿੱਠ ਪਿੱਛੇ ਸੁੱਟਦਾ ਆ ਤੇ ਸਾਨੂੰ ਇੱਕ ਨਵਾਂ ਦਿਨ ਦੇ ਦਿੰਦਾ ਆ। ਤੇ ਅੱਜ ਉਹਨੇ ਤੁਹਾਡੀਆਂ ਬੇਨਤੀਆਂ ਨੂੰ ਸੁਣਨਾ ਆ। ਅੱਜ ਉਹਨੇ ਤੁਹਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਤੁਹਾਨੂੰ ਦੇਣਾ ਆ। ਹਾਲੇਲੂਇਆ। ਬਸ ਸਾਨੂੰ ਪ੍ਰਾਰਥਨਾ ਕਰਨੀ ਆਉਣੀ ਚਾਹੀਦੀ ਹੈ, ਸਾਡੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਆ ਤੇ ਸਾਨੂੰ ਇਹ ਯਕੀਨ ਹੋਣਾ ਚਾਹੀਦਾ ਕਿ ਵਾਕਿਆ ਹੀ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਹਾਂ। ਤੇ ਜੇ ਤੁਸੀਂ ਇਹ ਵਿਸ਼ਵਾਸ ਕਰ ਲਿਆ, ਫੇਰ ਸਮਝ ਲਓ ਤੁਹਾਡੇ ਲਈ ਜੋ ਕੁਝ ਮਨ ਵਿੱਚ ਲੈ ਕੇ ਆਏ ਅੱਜ ਹੋ ਗਿਆ। ਭਾਵੇਂ ਅੱਜ ਦੀ ਤਰੀਕ ਪਾ ਕੇ ਲਿਖ ਲਓ। ਸੱਚੀ ਇੱਕ ਗੱਲ ਨੋਟ ਕਰ ਲਿਓ, ਜਿਸ ਦਿਨ ਮੈਂ ਤੁਹਾਨੂੰ ਇਹ ਗੱਲ ਕਹਿ ਦੇਵਾਂ ਕਿ ਅੱਜ ਦੀ ਤਰੀਕ ਪਾ ਕੇ ਲਿਖ ਲਿਓ, ਉਸ ਦਿਨ ਫਿਰ ਕੁਛ ਨਾ ਕੁਛ ਹੋ ਜਾਂਦਾ ਆ, ਤੇ ਹੁੰਦਾ ਵੀ ਜ਼ਬਰਦਸਤ ਆ। ਸਮਝ ਲੱਗੀ? ਕਿੰਨਿਆਂ ਨੇ ਐਕਸਪੈਰੀਮੈਂਟ ਕੀਤਾ ਹੁਣ ਤੱਕ? ਤੁਸੀਂ ਸਾਰਿਆਂ ਨੇ? ਵਾਓ, ਪ੍ਰਭੂ ਮਹਾਨ ਆ, ਪ੍ਰਭੂ ਦੇ ਕੰਮ ਵੱਡੇ ਆ। ਇਹ ਮੇਰੇ ਕਹਿਣੇ ਕਰਕੇ ਨਹੀਂ ਹੁੰਦਾ, ਪਰ ਉਹਦੇ ਸਿਗਨਲ ਆਉਂਦੇ ਆ ਇਦਾਂ ਵੀ ਅੱਜ ਇੱਥੇ ਕੁਝ ਹੋਣ ਵਾਲਾ ਆ, ਤੇ ਅੱਜ ਸਿਗਨਲ ਪੂਰੇ ਆ। ਠੀਕ ਹੈ? ਹੁਣ ਤੁਸੀਂ ਆਪਣੀਆਂ ਡਿਵਾਈਸਿਸ ਜਿਹੜੀਆਂ ਆ ਨਾ, ਉਹਨਾਂ ਨੂੰ ਔਨ ਰੱਖਿਓ ਵੀ ਤੁਸੀਂ ਨੈਟਵਰਕ ਕੈਚ ਕਰ ਲਿਓ। ਨੈਟਵਰਕ ਬਿਲਕੁਲ ਠੀਕ ਆ, ਬਸ ਤੁਸੀਂ ਕੈਚ ਕਰਨਾ, ਤੁਸੀਂ ਕਨੈਕਟ ਹੋਣਾ ਉਸ ਨੈਟਵਰਕ ਦੇ ਨਾਲ। ਤੇ ਜਿਹੜਾ ਜਿਹੜਾ ਉਸ ਨੈਟਵਰਕ ਦੇ ਨਾਲ ਕਨੈਕਟ ਹੋ ਗਿਆ, ਅੱਜ ਫੇਰ ਕੁਝ ਲੈ ਕੇ ਹੀ ਜਾਊਗਾ ਇੱਥੋਂ। ਹਾਲੇਲੂਇਆ। ਸੋ ਜਦੋਂ ਅਸੀਂ ਕਿਤਿਓਂ ਕੁਝ ਪ੍ਰਾਪਤ ਕਰਨਾ ਹੁੰਦਾ ਆ, ਸਾਨੂੰ ਨੀਵੇਂ ਹੋਣਾ ਪੈਂਦਾ ਆ, ਹੈਨਾ? ਸਾਨੂੰ